ਅੱਛਾ, ਉਹ ਲੈ ਗਏ ਨਾ ਜਿਹੜੀ।
ਤੇ ਇਹਦਾ ਬੀ ਬੂ ਕੀ ਰੇਟ ਮਿਲਦਾਗਾ ਜੀ ਸੂਰਜਮੁਖੀ ਦਾ?
उसका मिला सात सौ आठ सौ रुपये थैली।
ਸੱਤ ਸੌ ਥੈਲੀ ਮਿਲਦੀ ਹੈ, ਸੱਤ ਸੌ ਅੱਠ ਸੌ ਦੀ?
तीन किलो की।
ਤਿੰਨ ਕਿਲੋ ਦੀ। ਤੇ ਕਿੰਨੇ ਬਾਣ ਚ ਪੈ ਜਾਂਦੀ ਆ ਉਹ? ਇਹ ਭਰਾ ਮਿਲਿਆ ਸਾਨੂੰ ਇੱਕ ਜਿਹੜਾ ਸਾਡੀ ਹੈਲਪ ਕਰ ਰਿਹਾਗਾ, ਹੁਣ ਸਾਨੂੰ ਵੱਡਾ ਗੁਰਦੁਆਰਾ ਸਾਹਿਬ ਚ ਛੱਡ ਕੇ ਆਉਂਦਾਗਾ। ਤੇ ਜ਼ਰੂਰੀ ਗੱਲਾਂ ਬਾਤਾਂ ਹੁੰਦੀਆਂ ਨਾ, ਤਾਂ ਬੰਦਾ ਕਿਵੇਂ ਠੀਕ ਕਰੇ ਇਹਨੂੰ?
ਬਾਈ ਦੇਖੋ, ਪਹਿਲੀ ਗੱਲ ਤਾਂ ਤੁਸੀਂ ਘਬਰਾਉਣਾ ਨਹੀਂ ਹੈਗਾ। ਜੇ ਤੁਸੀਂ ਘਬਰਾ ਕੇ ਬਾਰ-ਬਾਰ ਜੇ ਆਪਣੇ ਪਾਸਵਰਡ ਜੇ ਭਰੀ ਜਾਓਗੇ ਆਪਣੇ ਚੈਨਲ ਜੇ ਦੇ ਵਿੱਚ ਤੇ ਉਹਦੇ ਵਿੱਚ ਜੇ ਭਰੀ ਜਾਓਗੇ ਆਪਣੇ ਜੀਮੇਲ ਜੇ ਦੇ ਵਿੱਚ, ਤਾਂ ਤੁਹਾਨੂੰ ਬਹੁਤ ਔਖਾ ਹੋ ਜਾਊਗਾ। ਉਹ ਲੋਕ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਹੈਗੇ ਆ ਜੀ ਅੰਬਾਲੇ, ਟਾਈਮ ਦਸ ਵੱਜ ਗਏ ਜੀ। ਰਾਤ ਤਾਂ ਆਪਾਂ ਇਸ ਗੁਰੂ ਘਰ ਦੇ ਵਿੱਚ ਰੁਕੇ ਸੀਗੇ, ਗੁਰਦੁਆਰਾ ਮੰਜੀ ਸਾਹਿਬ, ਠੀਕ ਆ ਜੀ। ਤੇ ਹੁਣ ਆਪਾਂ ਅੱਗੇ ਦਾ ਜਿਹੜਾ ਸਫ਼ਰ ਹੈ ਜਾਰੀ ਕਰਦੇ ਹਾਂ। ਸਾਈਕਲ ਆਪਣੇ ਆ ਖੜੇ ਆ, ਰੈਡੀ ਆ, ਤਿਆਰ ਆ। ਦੋ ਮੁੰਡੇ ਆਪਣੇ ਲੰਗਰ 'ਚ ਬੈਠੇ ਹੈਗੇ, ਲੰਗਰ ਪ੍ਰਸ਼ਾਦਾ ਛਕ ਕੇ। ਤੇ ਅੱਜ ਆਪਣਾ ਜਿਹੜਾ ਬਾਈ ਟਾਰਗੇਟ ਹੈਗਾਗਾ, ਅੱਜ ਆਪਣਾ ਪਹੁੰਚਣ ਦਾ ਜਗਾਧਰੀ। ਜਗਾਧਰੀ ਪਹੁੰਚਣੇ ਪਹੁੰਚਣਾ ਇੱਥੋਂ ਸੱਠ ਪੈਂਹਠ ਕਿਲੋਮੀਟਰ ਦੂਰ ਹੈਗਾ ਅੰਬਾਲੇ ਤੋਂ, ਤੇ ਅੱਜ ਆਪਾਂ ਹੈਗਾ ਉੱਥੇ ਪਹੁੰਚਣਾ। ਤੇ ਆਪਣੀ ਕੋਸ਼ਿਸ਼ ਰਹੂਗੀ ਬਾਈ ਇੱਕ ਦੋ ਦਿਨਾਂ ਦੇ ਵਿੱਚ ਪਹਾੜਾਂ 'ਚ ਆਪਾਂ ਚਲੇ ਜਾਈਏ। ਤੇ ਇਦੂਗਾ ਆਪਾਂ ਤੁਹਾਨੂੰ ਪਤਾ ਹੀ ਆ ਜਾਣਾ ਸ੍ਰੀ ਹੇਮਕੁੰਟ ਸਾਹਿਬ, ਠੀਕ ਆ। ਪੱਚੀ ਤਰੀਕ ਨੂੰ ਦਰਬਾਰ ਖੁੱਲਣੇ ਆ। ਸਾਡੀ ਕੋਸ਼ਿਸ਼ ਹੈ ਕਿ ਪੱਚੀ ਤਰੀਕ ਨੂੰ ਅਸੀਂ ਜਦੋਂ ਦਰਬਾਰ ਖੁੱਲਣਗੇ ਉੱਥੇ ਹੋਈਏ, ਮੌਜੂਦ ਹੋਈਏ, ਤੁਹਾਨੂੰ ਵੀ ਉਹ ਦਰਸ਼ਨ ਕਰਾਈਏ, ਵੀਡੀਓ ਦਿਖਾਈਏ ਸਾਰਾ ਕੁਝ ਕਿੱਦਾਂ ਦਾ ਕੀ ਹੁੰਦਾ ਹਨਾ। ਤੇ ਸਾਡੀ ਵੀ ਦਿਲੀ ਇੱਛਾ ਹੈਗੀ ਵੀ ਅਸੀਂ ਪੱਚੀ ਤਰੀਕ ਨੂੰ ਉੱਥੇ ਪਹੁੰਚ ਗਏ। ਇਸ ਲਈ ਅਸੀਂ ਜ਼ਿਆਦਾ ਟਾਈਮ ਕਿਤੇ ਰੁਕ ਨਹੀਂ ਸਕਦੇ, ਬਸ ਸਫ਼ਰ 'ਚ ਚੱਲਦੇ ਹੀ ਰਹਿਣਾਗਾ। ਤਾਂ ਵੀਡੀਓ ਨਾਲ ਤੁਸੀਂ ਬਣੇ ਰਿਹਾ ਕਰੋ। ਘੱਟ ਬਜਟ ਦੇ ਵਿੱਚ ਕਿਵੇਂ ਘੁੰਮਣਾਗਾ, ਹਜੇ ਤਾਂ ਪੰਜਾਬ ਆ, ਇੱਥੇ ਤਾਂ ਪੈਸੇ ਖਰਚ ਹੀ ਨਹੀਂ ਹੁੰਦੇ। ਪੰਜਾਬ ਤੋਂ ਬਾਹਰ ਵੀ ਕਿਵੇਂ ਘੱਟ ਪੈਸਿਆਂ 'ਚ ਘੁੰਮਣਾ, ਸਾਡੇ ਕੋਲ ਤਾਂ ਵੈਸੇ ਹੀ ਘੱਟ ਆ, ਤੁਹਾਨੂੰ ਪਤਾ, ਤਾਂ ਹੀ ਤਾਂ ਸਾਈਕਲਾਂ ਤੇ ਆਏ ਆ ਹਨਾ, ਸਾਈਕਲ ਟੂਰ। ਤੇ ਵੀਡੀਓ ਨਾਲ ਬਣੇ ਰਿਹਾ ਕਰੋ, ਸਾਰੀ ਜਾਣਕਾਰੀ ਤੁਹਾਨੂੰ ਨਾਲ ਨਾਲ ਦਿੰਦੇ ਰਹਾਂਗੇ ਜੀ। ਧੁੱਪ ਪੂਰੀ ਕੜਕਦੀ ਆ ਬਾਈ, ਤੇ ਸਾਡਾ ਤੁਰਨ ਦਾ ਟਾਈਮ ਹੋ ਗਿਆ। ਬਾਬੇ ਦੇ ਘਰ ਤੋਂ ਲੈ ਕੇ ਇਜਾਜ਼ਤ ਤੇ ਹੁਣ ਤੁਰਦੇ ਆ, ਤੇ ਗਾਂਹ ਵਾਲਾ ਸਟਾਪ ਦੇਖਦੇ ਆ ਕਿੱਥੇ ਕੀ ਗੱਲਬਾਤ ਹੁੰਦੀ ਆ। ਵੀਡੀਓ ਦੇ ਨਾਲ ਨਾਲ ਰਹੋ, ਸਾਰਾ ਕੁਝ ਤੁਹਾਨੂੰ ਦੱਸਦੇ ਰਵਾਂਗੇ। ਅੰਬਾਲੇ ਤੋਂ ਜਗਰਾਦਰੀ ਜਾ ਰਹੇ ਸੀ ਬਾਈ, ਤੇ ਪੰਜ ਕਿਲੋਮੀਟਰ ਗਲਤ ਵਾਗੇ ਸੀਗੇ, ਤੇ ਹੁਣ ਬੈਕ ਮੁੜ ਕੇ ਆਏ ਆ। ਕੱਟ ਹੈ ਨਹੀਂਗਾ, ਤੇ ਬਾਈ ਸਾਡੀ ਹੈਲਪ ਕਰੀ ਜਾਂਦੇ ਆ ਟਪਾਉਣ ਵਾਸਤੇ। ਚੱਲ ਚੱਲ ਚੱਲ, ਐਂ ਟਪਾਉਣਾ ਪੈ ਰਿਹਾ ਸਾਈਕਲ। ਗਲਤ ਵਾਗੇ ਸੀਗੇ, ਗਲਤ ਰਾਹ ਵਾਗੇ ਸੀ। ਇਧਰੋਂ ਕੱਟ ਮੱਝ ਕੱਟ ਤੇ ਉਧਰ ਉਸੇ ਸਾਈਡ ਜਾਣਾ ਸੀਗਾ, ਬਾਗੇ ਇਧਰ ਸਿੱਧਾ। ਜਗਰਾਦਰੀ ਨੂੰ ਜਾਂਦੇ ਹੋਏ ਨਾ ਬਾਈ ਰਾਹ 'ਚ ਪੀਰਾਂ ਦੀ ਜਗ੍ਹਾ ਆਉਂਦੀ ਹੈਗੀ, ਤੇ ਵੀਰਵਾਰ ਨੂੰ ਇੱਥੇ ਲੰਗਰ ਹੁੰਦਾ, ਤੇ ਅੱਜ ਵੀ ਸੀਗਾ ਵੀਰਵਾਰ। ਸਾਡੇ ਕਰਮਾਂ ਨੂੰ ਤੁਹਾਨੂੰ ਪਤਾ ਆਪਾਂ ਘੱਟ ਪੈਸੇ 'ਚ ਘੁੰਮਦੇ ਆ, ਪਰ ਐਂ ਘੁੰਮਿਆ ਜਾਂਦਾ ਘੱਟ ਪੈਸੇ 'ਚ। ਕੋਈ ਲੰਗਰ ਅਸੀਂ ਕੁਛ ਨਹੀਂ ਛੱਡਦੇ ਬਾਈ, ਜੋ ਵੀ ਲੰਗਰ ਆਉਂਦਾ ਖਾ ਪੀ ਲਈਦਾ ਉੱਥੇ। ਕੋਈ ਇਹ 'ਚ ਸੰਗ ਸ਼ਰਮ ਨਹੀਂ ਹੈਗੀ, ਕਿਉਂਕਿ ਪੈਸੇ ਸਾਡੇ ਕੋਲ ਇੰਨੇ ਕਾ, ਸੰਗ ਸ਼ਰਮ ਕਰਕੇ ਵੀ ਕੀ ਕਰਾਂਗੇ। ਟਾਈਮ ਬਾਈ ਚਾਰ ਵੱਜ ਗਏ ਤੇ ਲਗਭਗ ਡੇਢ ਦੋ ਘੰਟੇ ਅਸੀਂ ਆਰਾਮ ਕੀਤਾ। ਆਹ ਛੱਤ ਸੀਗੀ ਤੇ ਇਹਦੇ ਥੱਲੇ ਅਸੀਂ ਆਰਾਮ ਕੀਤਾ। ਹੁਣ ਵੀ ਇੱਧਰ ਧੁੱਪ ਆ ਗਈ, ਇੱਥੇ ਪਏ ਸੀਗੇ ਅਸੀਂ, ਤੇ ਮੈਂ ਉਧਰ ਪਰਾਂ ਪਿਆ ਸੀਗਾ, ਤੇ ਸਾਈਕਲ ਆਪਣੇ ਇੱਥੇ ਛਾਵੇਂ ਖੜੇ ਸੀਗੇ, ਤੇ ਸੰਦੀਪ ਅਜੇ ਸੁੱਤਾ ਪਿਆ ਗਾ, ਉਹਨੂੰ ਉਠਾਉਣੇ ਆ ਤੇ ਚੱਲਦੇ ਆ। ਹਜੇ ਜਗਰਾਦਰੀ, ਸਾਡਾ ਜਗਰਾਦਰੀ ਆ ਕਿ ਜਗਾਦਰੀ ਆ, ਇਹ ਨਹੀਂ ਪਤਾ ਲੱਗਦਾ, ਇਹਦਾ ਨਾਂ ਨਹੀਂ ਸਹੀ ਲੈਣਾ ਆਉਂਦਾ। ਚਾਲੀ ਕਿਲੋਮੀਟਰ ਪਿਆ ਗਾ ਹਜੇ, ਤੇ ਚਾਲੀ ਕਿਲੋਮੀਟਰ ਜਿਹੜਾ ਅਸੀਂ ਸਾਨੂੰ ਨੌ, ਸਾਢੇ ਨੌ, ਦਸ ਵੀ ਵੱਜ ਸਕਦੇ ਆ ਹਜੇ। ਇਹ ਚਾਲੀ ਕਿਲੋਮੀਟਰ ਕਾਫੀ ਪਿਆ ਗਾ। ਉਹ ਚੱਲ ਸੰਦੀਪ, ਆ ਜਾ ਆ ਜਾ, ਚੱਲ ਗਏ ਕਰਾਂ, ਉੱਠ ਕੇ ਨਾ। ਹਾਂ, ਉੱਠਣਾ ਹੀ ਪਊਗਾ ਪੁੱਤ। ਇੱਕ ਕਿਲੋਮੀਟਰ ਰਹਿ ਗਿਆ ਬਾਈ ਜਗਰਾਦਰੀ ਤੇ ਜੂਸ ਪੀਣ ਲੱਗੇ ਆਂਗੇ। ਬਾਈ ਨੂੰ ਕਿਹਾ ਵੀ ਨਿੰਬੂ ਥੋੜਾ ਜ਼ਿਆਦਾ ਪਾ ਦੀ, ਗਰਮੀ ਹੈਗੀ। ਉਸਤਾਦ ਜੀ, ਨਿੰਬੂ ਥੋੜਾ ਜ਼ਿਆਦਾ ਪਾ ਦੇਣਾ। ਠੀਕ ਆ ਬਾਈ, ਜ਼ਿਆਦਾ ਪਾ ਦੀ ਨਿੰਬੂ। ਹਰਿਆਣੇ ਵਾਲੇ ਭਾਈ ਆ ਇਹ ਆਪਣੇ, ਹਰਿਆਣਾ ਕ੍ਰਾਸ ਕਰੀ ਜਾਂਦੇ ਆ ਬਾਈ ਇਸ ਟਾਈਮ। ਪਹਿਲਾਂ ਡਬਲ ਸੜਕ ਸੀਗੀ ਪਿੱਛੇ, ਉੱਥੇ ਕਿਤੇ ਛਾਂ ਨਹੀਂ ਸੀਗੀ। ਜੇ ਸਹੂਲਤ ਵੱਧਦੀ ਵੱਧਦੀ ਆ ਬਾਈ ਤਾਂ ਨਾਲ ਤੁਹਾਨੂੰ ਪਤਾ ਹਨਾ, ਜੇ ਇੱਥੇ ਡਬਲ ਸੜਕ ਹੋਊਗੀ ਤਾਂ ਸਾਰੇ ਦਰਖਤ ਵੀ ਕੱਟੇ ਜਾਣਗੇ, ਦਾ ਵੀ ਬਹੁਤ ਨੁਕਸਾਨ ਹੁੰਦਾਗਾ। ਜਿਵੇਂ ਆਪਣਾ ਬਠਿੰਡੇ ਵਾਲਾ ਰੋਡ ਬਣਿਆ ਹੋਇਆ ਸਾਰਾ ਚੰਡੀਗੜ੍ਹ ਨੂੰ ਹਨਾ, ਤੇ ਆ ਦੇਖੋ ਇੱਥੇ ਸਾਰੇ ਸੜਕ ਤੇ ਛਾਂ ਗਈ, ਪਰ ਸੜਕ ਛੋਟੀ ਹੈਗੀ, ਮਗਰ ਸੜਕ ਵੱਡੀ ਸੀਗੀ, ਪੂਰੀ ਫੁੱਲ ਚੌੜੀ ਸੀਗੀ, ਤਾਂ ਪਰ ਦਰਖਤ ਹੈ ਨਹੀਂ ਸੀਗੇ। ਇੱਥੇ ਆ ਸਾਰੀ ਸੜਕ ਤੇ ਦਰਖਤ ਆ ਗਏ ਤੇ ਪਰ ਸੜਕ ਛੋਟੀ ਆ। ਕੋਈ ਨਾ, ਦਰਖਤ ਹੋਣੇ ਚਾਹੀਦੇ, ਆਪਾਂ ਹੌਲੀ ਹੌਲੀ ਬਾਗ ਚੱਲਾਂਗੇ। ਇੱਕ ਵਾਰੀ ਫੇਰ ਗੱਡੀਆਂ ਨੇ ਜੀ ਉਡਾਨ ਭਰ ਲਈ ਤੇ ਲਗਭਗ ਇੱਕ ਘੰਟਾ ਤਾਂ ਆਪਾਂ ਚੱਲਦੇ ਹੀ ਚੱਲਦੇ ਹਾਂ ਜਦੋਂ ਇੱਕ ਵਾਰੀ ਤੁਰ ਪੈਂਦੇ ਆਂਗੇ। ਥੋੜੀ ਗਰਮੀ ਕਰਕੇ ਰੁਕਣਾ ਪੈ ਜਾਂਦਾ ਬਾਈ, ਦਮ ਦਮ ਲੈਣਾ ਪੈ ਜਾਂਦਾ ਹਨਾ। ਤੇ ਗਾਂ ਹਰਿਆਣਾ ਲੰਘਣ ਸਾਰੀ ਜਿਵੇਂ ਆਪਾਂ ਉੱਤਰਾਖੰਡ 'ਚ ਜਾਵਾਂਗੇ ਨਾ, ਤਾਂ ਬੜੇ ਸੋਹਣੇ ਬਲੌਗ, ਵੀਡੀਓ, ਸ਼ਾਰਟਸ ਹਨਾ, ਪੂਰਾ ਘੈਂਟ ਕੰਮ, ਵਧੀਆ ਇਨਫੋਰਮੇਸ਼ਨਲ ਵੀਡੀਓ ਬਣਾਇਆ ਕਰਾਂਗੇ ਜਾਣਕਾਰੀ ਵਾਲੀਆਂ। ਆਪਾਂ ਜਾ ਰਹੇ ਹਾਂ ਬਈ ਅੰਬਾਲਾ ਜਗਾਧਰੀ ਰੋਡ, ਤੁਹਾਨੂੰ ਪਤਾ ਹੀ ਆ, ਤੇ ਪਿੰਡ ਹੈਗਾ ਕਾਲਪੀ, ਕਾਲਪੀ ਪਿੰਡ ਗੁਰਦੁਆਰਾ ਸਾਹਿਬ ਆ ਸਾਹਮਣੇ ਤੁਸੀਂ ਦੇਖੀ ਜਾਂਦੇ ਹੋ। ਤੇ ਬਾਬਾ ਜੀ ਤੋਂ ਅਸੀਂ ਚਾਹ ਪੁੱਛੀ ਤੇ ਬਾਬਾ ਜੀ ਨੇ ਖੁਦ ਹੀ ਕਿਹਾ ਨੇ ਪ੍ਰਸ਼ਾਦਾ ਵੀ ਛਕ ਕੇ ਜਾਇਓ। ਹਜੇ ਗੁਰੂ ਘਰ ਦਾ ਗੁਰਦੁਆਰਾ ਗੁਰੂ ਨਾਨਕ ਦਰਬਾਰ ਹੈਗਾ ਤੇ ਪਿੱਛੇ ਗੁਰੂ ਘਰ ਦਾ ਹਜੇ ਕੰਮ ਵੀ ਚੱਲੀ ਜਾਂਦਾ। ਤੇ ਅੱਗੇ ਤੁਸੀਂ ਵੀ ਜਦੋਂ ਇੱਥੋਂ ਦੀ ਲੰਘੋ ਹਨਾ ਕਿਤੇ ਵੈਸੇ ਵੀ ਯਾਤਰਾ ਕਰਦੇ ਤੇ ਜ਼ਰੂਰ ਰੁਕ ਕੇ ਜਾਣਾ, ਗੁਰਦੁਆਰਾ ਸਾਹਿਬ ਹੈਗਾ। ਪਤਾ ਨਹੀਂ ਲੱਗਦਾ ਹਜੇ, ਘੱਟ ਪਤਾ ਲੱਗਦਾਗਾ, ਤੇ ਕਿਉਂਕਿ ਗੁਰਦੁਆਰਾ ਸਾਹਿਬ ਦੇ ਹਜੇ ਕਾਰ ਸੇਵਾ ਚੱਲੀ ਜਾਂਦੀ ਹੈ ਨਾ, ਕੰਮ ਚੱਲੀ ਜਾਂਦਾਗਾ। ਬਾਬਾ ਜੀ ਰਾਹ 'ਚ ਜਾਂਦਾ ਜਾਂਦਾ ਨੂੰ ਬੜੀ ਖੁਸ਼ੀ ਦੀ ਗੱਲ ਆ, ਆਪਣੀ ਜਿਹੜੀ ਜੀਮੇਲ ਬੰਦ ਸੀਗੀ ਹਨਾ, ਉਹ ਚੱਲ ਪਈ ਫਾਈਨਲੀ ਦਸ ਬਾਰਾਂ ਦਿਨਾਂ ਬਾਅਦ। ਦੋ ਸੌ ਪੈਂਹਠ ਕਿਲੋਮੀਟਰ ਬਾਈ ਖਜਾਰ ਤੋਂ ਲੁਧਿਆਣੇ ਆਏ, ਠੀਕ ਹੈ ਨਾ। ਸਾਨੂੰ ਮਿਲਿਆ ਨਿਸ਼ੂ ਬਾਈ, ਜਿਹਨੇ ਸਾਰੀ ਕਿਰਪਾ ਕੀਤੀ ਆ, ਮੱਥਾ ਮਾਰਿਆ, ਜੋ ਵੀ ਹਨਾ ਕੀਤਾ। ਆਪਾਂ ਉਹ ਵੀਡੀਓ ਹੱਥ ਨੇ ਜੇ ਨਾ ਇਹ ਤੋਂ ਬੈਠ ਕੇ ਪੁੱਛਾਂਗੇ, ਸਮਾਰ ਕੇ ਬਹਿ ਕੇ ਵੀ ਕਿਵੇਂ ਕੀ ਗੱਲਬਾਤ ਕਰੀ ਨੇ, ਕਿਵੇਂ ਚਲਾਈ ਆ। ਆਪਦੇ ਵੱਲੋਂ ਸਮਝ ਲਿਆ ਸੀ ਵੀ ਚੈਨਲ ਗਿਆ, ਨਵਾਂ ਚੈਨਲ ਵੀ ਬਣਾ ਲਿਆ ਸੀਗਾ, ਪਰ ਇਹਦੀ ਕਰਾਮਾਤ ਆ ਕਿ ਹੱਥ ਨੇ ਆਪਾਂ ਇਹਦੇ ਨਾਲ ਬਹਿ ਕੇ ਗੱਲਬਾਤ ਕਰਾਂਗੇ ਇੱਕ ਵਾਰੀ।
ਮੈਂ ਤਾਂ ਬਈ
ਬਾਬੇ ਦੀ ਕਿਰਪਾ ਨਾਲ, ਬਾਬੇ ਦਾ ਵੀ ਧੰਨਵਾਦ, ਸਾਰਿਆਂ ਦਾ ਧੰਨਵਾਦ ਬਾਈ।
ਵਧੀਆ ਵੀਡੀਓ
ਬਹੁਤ ਖੁਸ਼ੀ ਆ ਬਾਈ, ਬਹੁਤ ਖੁਸ਼ੀ ਆ।
ਨਵੇਂ ਚੈਨਲ ਤੇ ਪਤਾ ਲੱਗ ਜੂ, ਆ ਗਿਆ ਚੈਨਲ ਫੇਰ।
ਹਰਿਆਣੇ ਦੇ ਵਿੱਚ ਬਾਈ ਸਾਨੂੰ ਖੇਤੀ ਦਿਖੀ ਹੈਗੀ ਸੂਰਜਮੁਖੀ ਦੀ, ਸਾਹਮਣੇ ਆ, ਆਪਾਂ ਚੱਲ ਕੇ ਆਉਣੇ ਆ ਨਾ, ਦੇਖ ਕੇ ਆਉਣੇ ਹੈਗੇ ਤੇ ਬਾਈ ਨਾਲ ਗੱਲਬਾਤ ਵੀ ਕਰਾਂਗੇ ਜੇ ਉੱਥੇ ਕੋਈ ਹੋਇਆ ਤਾਂ। ਬਰਸੀਨ ਕੱਟੀ ਜਾਂਦਾਗਾ ਤੇ ਕਰਦੇ ਆ ਬਾਈ ਨਾਲ ਗੱਲਬਾਤ। ਇਹਦੇ ਕੋਲ ਦਾਤੀ ਵੀ ਨਹੀਂ ਗਈ ਆਪਣੇ ਤਾਂ, ਦਾਤੀਆਂ ਇਹਨਾਂ ਨੇ ਤਾਂ ਦੂਜਾ ਬਣਾਈ ਬੈਠਾ, ਫੌੜਾ ਜਿਹਾ ਨਹੀਂ ਹੁੰਦਾਗਾ ਉਹਦੇ ਨਾਲ।
ਇਹੀ ਦਾਤੀ ਸਾਡੇ ਪਿੰਡ ਹੈਗੀ ਹੈ, ਇਹੀ ਦਾਤੀ।
ਹੈਂ ਆ ਸਾਡੇ ਪਿੰਡ ਕਣੀ ਘੱਟ ਚੱਲੀਆਂ ਯਾਰ ਇਹ ਦਾਤੀਆਂ, ਟੋਕਾ ਜਿਹਾ ਫਿੱਟ ਹੋ ਜਾਂਦਾਗਾ, ਇਹ ਵਧੀਆ। ਨਹੀਂ ਤਾਂ ਉਹ ਜਿਹੜਾ ਪੋਲੀਆਂ ਜਿਹੀਆਂ ਬਣਾ ਬਣਾ ਕੇ ਜਵੀ ਦੀਆਂ। ਸਤਿ ਸ੍ਰੀ ਅਕਾਲ ਜੀ,
ਸਤਿ ਸ੍ਰੀ ਅਕਾਲ ਜੀ।
ਕਿਵੇਂ ਠੀਕ ਹੋ ਜੀ?
हाँ जी।
ਕੀ ਨਾਂ ਗਾ ਜੀ ਤੁਹਾਡਾ?
रविंदर जी।
ਅਰਵਿੰਦਰ ਜੀ, ਇੱਥੋਂ ਹਰਿਆਣੇ ਤੋਂ ਹੀ ਆ ਜੀ।
जी।
ਮਾੜੀ ਜੀ ਆ ਖੇਤੀ ਬਾਰੇ ਜਾਣਕਾਰੀ ਲੈਣੀ ਸੀਗੀ ਜੀ। ਸਾਡੇ ਏਰੀਏ ਕਣੀ ਇਹ ਹੁੰਦੀ ਨਹੀਂ ਨਾ ਜੀ, ਇਹ ਸੂਰਜਮੁਖੀ ਹੈ ਨਾ ਜੀ।
हाँ जी।
ਇਹ ਆਪਣੇ ਜੀ ਇਹਨੂੰ ਕਿੰਨਾ ਟਾਈਮ, ਕਿਹੜੇ ਟਾਈਮ 'ਚ ਬੀਜੀ ਜਾਂਦੀ ਹੈ ਜੀ ਇਹ?
ये फरवरी में बीजते हैं जी।
ਫਰਵਰੀ 'ਚ। ਤੇ ਵੱਢਣ ਬੁੱਢਣ ਦਾ ਕੀ ਸਮਾਂ ਹੁੰਦਾ ਇਹਦਾ?
बस ये हूँ महीने के पंद्रह के दिन में पक जानी इन्हें।
ਵੈਸੇ ਤਾਂ ਪੱਕ ਗਈ ਹੋਈ ਹੈ ਇਹ।
ਪੰਦਰਾਂ ਦਿਨ।
हाँ, वो पकी उधर देख झुग्गी।
ਅੱਛਾ, ਉਹ ਲੈ ਗਏ ਨਾ ਜਿਹੜੀ,
ਤੇ ਇਹਦਾ ਬੀ ਬੂ ਕੀ ਰੇਟ ਮਿਲਦਾ ਗਾ ਜੀ ਸੂਰਜਮੁਖੀ ਦਾ?
इसका मिला सात सौ आठ सौ रुपये थैली।
ਸੱਤ ਸੌ ਥੈਲੀ ਮਿਲਦੀ ਹੈ, ਸੱਤ ਸੌ ਅੱਠ ਸੌ ਦੀ ਤਿੰਨ ਕਿਲੋ ਦੀ।
हाँ, तीन किलो की।
ਤੇ ਕਿੰਨੇ ਬਾਣ ਚ ਪੈ ਜਾਂਦੀ ਆ ਉਹ?
बस उसमें मशीन ना लगाने लगी हूँ तो पहला तो हाथ ते लावांगे।
ਪਹਿਲਾਂ ਹੱਥ ਨਾਲ ਲਾਉਂਦੇ ਸੀ ਵੀ ਇਹ।
हम्म, बाद च चरा बाबा जी दे बाद पहला छिंटा भी मार दे करांगे।
मतलब कितना एरिया कवर कर लेती है?
और मतलब आठ एकड़ ना, आठ एकड़ का हूँ, एक एकड़ मतलब आठ आठ कनाल।
तीन किलो, एक किला,
हाँ जी।
ਇੱਕ ਅੱਠ ਕਨਾਲਾਂ ਇੱਕ ਕਿੱਲਾ ਉਹੀ ਹੋ ਗਿਆ
एक किलो
हम्म,
ਵੀ ਇੱਕ ਥੈਲੀ ਜਿਹੜੀ ਕਵਰ ਕਰ ਲੈਂਦੀ ਆ। ਤੇ ਇਹਦੇ ਕੀ ਆਮਦਨ ਵਗੈਰਾ ਕੀ ਹੁੰਦੀ ਹੈ ਜੀ, ਜੇ ਆਪਾਂ ਨਾਰਮਲ ਖੇਤੀ ਕਣਕ ਝੋਨੇ ਦੇ ਬਰਾਬਰ ਦੇਖ ਗਏ?
ये तो मतलब इससे पहले तो आप सरों की फसल ले लो।
ਇਹ ਤੋਂ ਪਹਿਲਾਂ ਸਰੋਂ ਦੀ ਫਸਲ ਨਿਕਲ ਜਾਂਦੀ ਹੈ।
हाँ, और वो भी सात कुंटल निकल जाती है, छः सात आठ।
वो फायदे वाली है। और ये कितनी निकल जाती है?
ये भी इतनी निकल जाते,
आठ क्विंटल,
ਤੇ ਇਹਦਾ ਇਹਦਾ
वो कुछ कम भी निकल जा, जैसा खेत है मतलब वैसा ही इसका हो ना आदमी।
ਚੰਗੇ ਮਾੜੇ ਖੇਤ ਦੇ ਹਿਸਾਬ ਤੇ ਆ ਨਾ, ਬਾਕੀ ਕੇਅਰ ਦੇ ਹਿਸਾਬ ਤੇ ਕਿਵੇਂ ਦਾਣਾ ਪਾਣੀ ਦਿੰਦੇ ਆ ਜੀ ਆਪਾਂ ਇਹਨਾਂ ਨੂੰ।
हाँ हाँ, पाँच क्विंटल तो चार क्विंटल पाँच क्विंटल तो कहीं कहीं नहीं, सात सात हजार का रेट होगा इसका।
ਸੱਤ ਹਜ਼ਾਰ ਕੁਆਂਟਲ, ਸੱਤ ਹਜ਼ਾਰ ਨੂੰ ਕੁਆਂਟਲ ਆ।
हाँ जी।
ਠੀਕ ਹੈ ਜੀ ਫਿਰ ਤਾਂ ਨਾ ਜੀ। ਤੇ ਵਿਕਦੀ ਕਿੱਥੇ ਆ ਆਪਣੀ? ਨਾਰਮਲ ਮੰਡੀ 'ਚ ਵਿਕ ਜਾਂਦੀ ਹੈ ਕਿ ਕੋਈ ਖਾਸ ਮੰਡੀ 'ਚ ਲੈ ਕੇ ਜਾਣੀ ਪੈਂਦੀ ਹੈ ਕਿਸੇ ਪਾਸੇ?
नहीं नहीं, वैसे तो इसकी अभी गवर्नमेंट लगी है ना, जिस तरह यो कानून हो रहा है ना,
ਹਾਂ,
इन सरकार ने कराया कि भी इसका मतलब जब हाँ, वैसे तो कम रेट भी मिल सका, ज़्यादा भी वाधू भी मिल सका।
ਅੱਛਾ ਜੀ।
अच्छा, गवर्नमेंट फिर अपना फिक्स रेट काट देगी, जिस तरह कणक का काट रखा
ਇਹ ਹਜੇ ਤਾਈਂ ਕੋਈ ਫਿਕਸ ਰੇਟ ਨਹੀਂ ਹੈਗਾ।
है इसका, सरकार ने काटा वा।
ਕਿੰਨਾ ਗਾ ਜੀ?
सात हजार रुपये क्विंटल बोला जो आपने।
हाँ, पिछले साल तो सात का ही रेट होगा शायद, इनका कुछ शायद बढ़ दिए हो सौ दो सौ रुपये।
ਠੀਕ ਹੈ।
ਇਹਦਾ ਸੂਰਜਮੁਖੀ ਦਾ ਤੇਲ ਵੀ ਨਿਕਲਦਾ ਨਾ?
तेल ही तो निकलता भी है
ਤੇਲ ਹੈ, ਇਹਦੇ ਬੀਜ ਹੁੰਦੇ ਸੂਰਜਮੁਖੀ ਦੇ, ਬਹੁਤ ਮਤਲਬ ਉਹ ਕੰਮਾਂ 'ਚ ਕੰਮ ਦਾ ਹੁੰਦੇ ਨੇ।
ਤੇ ਇਹਦੇ ਬਾਅਦ ਫਿਰ ਪੰਦਰਾਂ ਦਿਨਾਂ ਬਾਅਦ ਜਦੋਂ ਇਹ ਵੱਢ ਲਈ ਜੇ, ਤੋਂ ਬਾਅਦ ਕਿਹੜੀ ਖੇਤੀ ਨਹੀਂ ਫਿਰ ਝੋਨਾ,
बाबा फिर जो ना। हम्म,
ਫਿਰ ਝੋਨਾ
ਮਤਲਬ ਸਰੋਂ ਵੀ ਹੋ ਗਈ।
तीन हाँ,
ਇਹਨੂੰ ਕਿੰਨਾ ਚਿਰ ਲੱਗ ਜਾਂਦਾ ਉਹ ਤਿਆਰ ਹੋਣ ਨੂੰ?
बस ढाई तीन महीने मान कर चलो अपना तो।
ਢਾਈ ਤਿੰਨ ਢਾਈ ਤਿੰਨ ਮਹੀਨਿਆਂ ਦੀ ਫਸਲ ਆ ਨਾ ਇਹ,
अच्छा जी। हाँ, तीन पानी तो नॉर्मली खाई जा, हफ्ते बाद तल्ली हो जाएगी।
ਤੇ ਉਹ ਪਾਣੀ ਪੂਣੀ ਤਾਂ ਨਹੀਂ ਖਾਂਦੀ ਵੱਧ ਇਹ?
ਹਫ਼ਤੇ ਬਾਅਦ ਪਾਣੀ ਲੱਗਦਾ ਹਨਾ।
तो।
ਆਹ ਦੇਖ ਲਓ ਜੀ ਤੁਸੀਂ ਸੂਰਜਮੁਖੀ ਆਪਣੇ ਪੰਜਾਬ 'ਚ ਤਾਂ ਘੱਟ ਹੀ ਹੁੰਦੇ ਆ, ਹਰਿਆਣੇ ਕਣੀ ਤੇ ਤੇਲ ਤੂਲ ਵੀ ਨਿਕਲ ਜਾਂਦਾ ਤੇ ਬਾਕੀ ਫਸਲਾਂ ਇਹਦੇ ਟਾਈਮ 'ਚ ਤਿੰਨ ਲਈਆਂ ਜਾਂਦੀਆਂ।
ਦੋਸਤੋ, ਇਹ ਜੋ
ਉਹਨਾਂ ਦੇ ਹਰਿਆਣੇ ਦੇ ਬਾਈ ਹੈਗੇ, ਕਮ ਸੇ ਕਮ ਦਸ ਮਿੰਟ ਹੋ ਗਏ ਨਾਲ ਤੁਰੇ ਜਾਂਦੇ ਨੂੰ। ਪਹਿਲਾਂ ਆਪਣਾ ਚੈਨਲ ਸਬਸਕ੍ਰਾਈਬ ਕਰਿਆਗਾ Facebook, Instagram ਤੇ ਸਾਰੇ ਪਾਸੇ, ਤੇ ਹੁਣ ਸੰਦੀਪ ਦਾ ਉਹਦੇ ਬਰਾਬਰ ਹੋ ਕੇ ਚੈਨਲ ਬਾਈ ਨੇ ਆਪਦੇ ਨਾਲ ਜੋੜਿਆ। ਬਹੁਤ ਵਧੀਆ ਇਨਸਾਨ ਮਿਲਦੇ ਆ ਯਾਰ ਵਿੱਚ ਵਿੱਚ ਹਨਾ, ਜਿਨ੍ਹਾਂ ਲੋਕਾਂ ਨੂੰ ਪਤਾ ਵੀ ਮਿਹਨਤ ਕਰਦੇ ਫਿਰਦੇ ਹੈਗੇ, ਉਹ ਜ਼ਰੂਰ ਹਨਾ ਆਪਣਾ ਚੈਨਲ ਨੂੰ ਉਹ ਕਰਦੇ ਆ, ਜੋੜਦੇ ਆ ਆਪਦੇ ਨਾਲ। ਟਾਈਮ ਬਾਈ ਅੱਠ ਵੱਜ ਗਏ ਤੇ ਜਗਾਧਰੀ ਆਉਣ ਦਾ ਨਾਂ ਹੀ ਨਹੀਂ ਲੈਂਦਾ, ਪਤਾ ਨਹੀਂ ਕਿੱਧਰ ਰਹਿ ਗਿਆ। ਹਜੇ ਵੀ ਬਾਰਾਂ ਤੇਰਾਂ ਕਿਲੋਮੀਟਰ ਪਿਆ ਹੈਗਾ ਤੇ ਆਪਣੇ ਨਾਲ ਦੇ ਸਾਥੀ ਵੀ ਮਗਰ ਆਹ ਆਉਂਦਾ ਇੱਕ ਤਾਂ ਜਿਹੜਾ ਇਹ ਵੰਡਰ ਹੈਲਥ ਲੱਗਦਾ।
ਟੋਲ ਪਲਾਜ਼ੇ ਕੋਲੇ ਖੜੇ ਆ, ਦਸ ਮਿੰਟ ਰੁਕਦੇ ਤੇ ਪਾਣੀ ਪੂਣੀ ਪੀਂਦੇ ਆ। ਆ ਪ੍ਰਧਾਨ ਸਾਹਿਬ, ਕੀ ਕਹਿੰਦਾ ਸਰੀਰ?
ਜਮਾਂ ਸੈੱਟ ਹੈ ਕੰਮ। ਰਾਤੀ ਚਲਾਇਆ ਭੈਣ ਤੋਂ ਸੌ ਕਿਲੋਮੀਟਰ ਕੱਢ ਦਾਂਗੇ ਯਾਰ।
ਹਾਂ,
ਧੁੱਪਾਂ ਦੇ ਨਹੀਂ ਚਲਾਈ ਜਾਂਦਾ। ਛੇਤੀ ਤੋਂ ਛੇਤੀ ਮੈਂ ਕਹਿੰਦਾ ਹੇਮਕੁੰਟ ਪਹੁੰਚ ਜਾਈਏ।
ਗਰਮੀ ਤਾਂ ਧੁੱਪ ਟਾਈਮ ਬਾਈ ਪੌਣੇ ਦਸ ਹੋ ਗਏ ਤੇ ਅਸੀਂ ਜਗਾਧਰੀ ਪਹੁੰਚ ਗਏ।
ਹੇਮਕੁੰਟ ਜਾ ਕੇ ਜੋ ਸਵਾਦ ਆਉਣਗੇ ਮੈਂ ਕਹਿੰਦਾ।
ਅੱਜ ਅਸੀਂ ਥੋੜਾ ਜ਼ਿਆਦਾ ਹੀ ਲੇਟ ਹੋ ਗਏ ਤੇ ਹੁਣ ਗੁਰਦੁਆਰਾ ਸਾਹਿਬ ਕੋਈ ਲੱਭਦੇ ਆ ਹਨਾ, ਤੇ ਐ ਨਹੀਂ ਪਤਾ ਗੇਟ ਇਸ ਵੇਲੇ ਬੰਦ ਹੀ ਹੋਣਗੇ, ਬਾੜੇ ਕੋਈ ਨਾ ਬਾੜੇ ਅੰਦਰ, ਤੇ ਫਿਰ ਐ ਨਹੀਂ ਪਤਾ ਆਪਦਾ ਟੈਂਟ ਹੀ ਲਾਉਣਾ ਪਵੇ। ਦੇਖਦੇ ਆਂਗੇ ਕੀ ਗੱਲਬਾਤ ਬਣਦੀ ਹੈ। ਟਾਈਮ ਬਾਈ ਦਸ ਵੱਜ ਗਏ ਤੇ ਅਸੀਂ ਜਗਾਧਰੀ ਦੀਆਂ ਗਲੀਆਂ 'ਚ ਗੁਰਦੁਆਰਾ ਸਾਹਿਬ ਭਾਲਦੇ ਫਿਰਦੇ ਆਂਗੇ। ਮੈਪ ਤੇ ਲੋਕੇਸ਼ਨ ਲਾਈ ਹੋਈ ਹੈਗੀ, ਬਸ ਉਹਦੇ ਸਹਾਰੇ ਜਾਈ ਜਾਂਦੇ ਹੈਗੇ। ਪਤਾ ਨਹੀਂ ਕਿੱਧਰ ਕਿੱਧਰ ਫਿਰਦੇ ਆਂਗੇ। ਜੇ ਬਾਈ ਕਦੇ ਕਿਸੇ ਨੇ ਪੁੱਛ ਲਿਆ ਹਨਾ ਜ਼ਿੰਦਗੀ 'ਚ ਵੀ ਤੁਸੀਂ ਜਗਾਧਰੀ ਸ਼ਹਿਰ ਘੁੰਮੇ ਹੋ, ਦਿਨ ਦਾ ਤਾਂ ਨਹੀਂ ਕਹਿ ਸਕਦੇ, ਪਰ ਇੰਨਾ ਜ਼ਰੂਰ ਕਹਿ ਵੀ ਰਾਤ ਨੂੰ ਜ਼ਰੂਰ ਘੁੰਮੇ ਹੈਗੇ। ਪਤਾ ਨਹੀਂ ਕਿੱਧਰ ਕਿੱਧਰ ਫਿਰਦੇ ਰਹੇ, ਘੁੰਮੇ ਜ਼ਰੂਰ ਹੈਗੇ ਸ਼ਹਿਰ 'ਚ। ਹਜੇ ਤੱਕ ਸਾਨੂੰ ਗੁਰਦੁਆਰਾ ਸਾਹਿਬ ਲੱਭਿਆ ਨਹੀਂਗਾ। ਬਹੁਤ ਟਾਈਮ ਬਾਅਦ ਗਏ, ਗੇੜੇ ਗੂੜੇ ਖਾ ਕੇ ਗੁਰਦੁਆਰਾ ਸਾਹਿਬ ਮਿਲ ਗਿਆ ਤੇ ਪਰ ਜਿਹੜਾ ਕੰਮ ਦਾ ਡਰ ਸੀਗਾ ਉਹੀ ਹੋ ਗਿਆ, ਗੇਟ ਬੰਦ ਹੈ। ਹੁਣ ਜਿਹੜੇ ਹਿਸਾਬ ਨਾਲ ਅਸੀਂ ਸ਼ਹਿਰ ਚ ਅੰਦਰ ਆਏ ਆ, ਵੜ ਕੇ ਆਏ, ਤੇ ਹੁਣ ਬਹੁਤ ਟਾਈਮ ਬਾਹਰ ਜਾਣ ਤੇ ਲੱਗੂਗਾ ਟੈਂਟ ਟੁੰਟ ਹਨਾ। ਇੱਥੇ ਤਾਂ ਗਲੀਆਂ 'ਚ ਹੁਣ ਕਿਤੇ ਟੈਂਟ ਵੀ ਨਹੀਂ ਲਾ ਸਕਦੇ। ਅੱਜ ਦੀ ਰਾਤ ਮੈਨੂੰ ਲੱਗਦਾ ਜਗਾਧਰੀ ਸ਼ਹਿਰ ਆਪਣੇ ਯਾਦ ਹੀ ਰਹੂ ਸਾਰੀ ਉਮਰ। ਇਹ ਭਰਾ ਮਿਲਿਆ ਸਾਨੂੰ ਇੱਕ ਜਿਹੜਾ ਸਾਡੀ ਹੈਲਪ ਕਰ ਰਿਹਾ ਗਾ, ਹੁਣ ਸਾਨੂੰ ਵੱਡਾ ਗੁਰਦੁਆਰਾ ਸਾਹਿਬ 'ਚ ਛੱਡ ਕੇ ਆਉਂਦਾ ਗਾ।
ਬਹੁਤ ਮਿਹਰਬਾਨੀ ਤੁਸੀਂ ਆਏ।
ਟਾਈਮ ਗਿਆਰਾਂ ਵੱਜ ਗਏ ਜੀ ਤੇ ਗੁਰਦੁਆਰਾ ਸਾਹਿਬ 'ਚ ਆਪਾਂ ਨੂੰ ਰਹਿਣ ਲਈ ਜਗ੍ਹਾ ਮਿਲੀ ਗਈ ਤੇ ਆਪਣਾ ਸਮਾਨ ਸਮੂਨ ਅਸੀਂ ਕੱਢ ਲਿਆ ਨਾ, ਜੋ ਵੀ ਚਾਰਜ ਵਗੈਰਾ ਕਰਨੇ ਹੁੰਦੇ ਹੈਗੇ, ਤੇ ਸਾਬਣ ਸੂਬਣ ਨਹਾਉਣ ਵਾਸਤੇ ਨਹਾਵਾਂਗੇ ਵੀ, ਮਿੱਟੀ ਮੁੱਟੀ ਪੈ ਜਾਂਦੀ ਹੈਗੀ। ਤੇ ਬਾਬਾ ਜੀ ਨੇ ਚਲੋ ਸ਼ੁਕਰ ਹੈ,
ਬਾਬਾ ਜੀ ਦੀ ਬਾਲ ਬਾਬਾ ਜੀ ਦੀ ਬਹੁਤ ਹੈਲਪ ਕੀਤੀ, ਰਾਤੀ ਸਾਡੇ ਲਈ ਸਪੈਸ਼ਲ ਖੋਲ੍ਹਿਆ ਗਿਆ ਗੇਟ।
ਕੋਈ ਨਹੀਂ ਉੱਠਦਾ ਬਾਈ ਅੱਧੀ ਰਾਤ ਨੂੰ, ਉੱਠਣਾ ਬਹੁਤ ਔਖਾ। ਵੈਸੇ ਵੀ ਮਾਹੌਲ ਅੱਜ ਕੱਲ੍ਹ ਬਹੁਤ ਮਾੜਾ ਗਾ, ਜਿਹਦੇ ਕਰਕੇ ਨਾ ਸਾਨੂੰ ਪਤਾ ਹੀ ਆ ਕੋਈ ਕਮਰਾ ਨਹੀਂ ਦਿੰਦਾ। ਲਓ ਬਾਈ, ਧੰਨਵਾਦ ਜੀ ਬਹੁਤ ਬਹੁਤ ਜੀ। ਅੱਧੀ ਰਾਤ ਨੂੰ ਤੁਸੀਂ ਨਾ, ਹਾਲਾਤ ਮਾੜੇ ਆ ਨਾ ਜੀ ਅੱਜ ਕੱਲ੍ਹ। ਨਹਾ ਵੀ ਲਏ ਤੇ ਬਾਈ ਕੱਪੜੇ ਵੀ ਧੋ ਲਏ ਤੇ ਹੁਣ ਲੱਗੇ ਸੀ ਆਪਾਂ ਸੌਣ। ਸੌਣ ਤੋਂ ਪਹਿਲਾਂ ਤੁਹਾਨੂੰ ਇੱਕ ਵਾਰੀ ਬਾਈ ਨਾਲ ਆਪਾਂ ਨਿਸ਼ੂ ਨਾਲ ਗੱਲਬਾਤ ਕਰਾਉਣੇ ਆ ਨਾ, ਇਹਨਾਂ ਨੇ ਆਪਣੀ ਜੀਮੇਲ ਕਿਵੇਂ ਠੀਕ ਕਰੀ ਹੈਗੀ। ਤੇ ਮੈਂ ਤੁਹਾਨੂੰ ਇੱਕ ਵਾਰ ਹੋਰ ਦੱਸਦਾ, ਜੇ ਬਾਈ ਕਿਸੇ ਦੀ ਪਰਸਨਲ ਜੀਮੇਲ ਆ ਨਾ ਤੇ ਉਹ 'ਚ ਕੋਈ ਗੱਲਾਂ ਬਾਤਾਂ ਹੈਗੀਆਂ ਸਾਂਭ ਕੇ ਰੱਖਣੀਆਂ ਤਾਂ ਟੂ ਟੈਪ ਸਟੈਪ ਵੈਰੀਫਿਕੇਸ਼ਨ ਔਨ ਕਰਕੇ ਰੱਖੋ ਤੇ ਉਹਦੇ 'ਚ ਇੱਕ ਹੋਰ ਮੇਲ ਭਰ ਕੇ ਰੱਖੋ, ਮੇਲ ਦੇ ਵਿੱਚ ਹੀ ਇੱਕ ਹੋਰ ਜੀਮੇਲ ਭਰ ਕੇ ਰੱਖੋ, ਐਡ ਕਰਕੇ ਰੱਖੋ। ਤੇ ਨਹੀਂ ਜੇ ਹੋਰ ਵੀ ਇਹ ਤੋਂ ਵੀ ਪਰਸਨਲ ਆ ਤਾਂ ਦੋ ਫੋਨਾਂ ਦੇ ਵਿੱਚ ਇੱਕ ਹੀ ਜੀਮੇਲ ਚਲਾ ਕੇ ਰੱਖੋ, ਠੀਕ ਹੈ ਨਾ? ਤੇ ਇਹ ਜੇ ਇੱਕ ਪਾਸੋਂ ਲੌਗ ਆਊਟ ਹੁੰਦੀ ਹੈ ਤਾਂ ਦੂਜੇ ਪਾਸੇ ਚੱਲਦੀ ਰਹੇ, ਇਹਦਾ ਇਹੀ ਹੱਲ ਹੈਗਾ। ਤੇ ਬਾਕੀ ਹੱਲ ਜਿਹੜਾ ਦੂਸਰਾ ਹੈਗਾ, ਤੁਸੀਂ ਆ ਬਾਈ ਆਪਣੇ ਨਿਸ਼ੂ ਤੋਂ ਪੁੱਛ ਲਓ। ਲੈ ਨਿਸ਼ੂ ਬਾਈ, ਤੇ ਮਾੜਾ ਜਿਹਾ ਪਾ ਚਾਨਣ ਆਪਣੇ ਭਰਾਵਾਂ ਨੂੰ, ਜੇ ਕਈ ਵਾਰ ਕਿਸੇ ਦਾ ਹੋਰ ਵੀ ਜੀਮੇਲ ਕਈ ਵਾਰ ਬੰਦ ਹੋ ਜਾਂਦੀ ਹੈ, ਵਿੱਚ ਜ਼ਰੂਰੀ ਗੱਲਾਂ ਬਾਤਾਂ ਹੁੰਦੀਆਂ ਨਾ, ਤਾਂ ਬੰਦਾ ਕਿਵੇਂ ਠੀਕ ਕਰੇ ਇਹਨੂੰ?
ਬਾਈ ਦੇਖੋ, ਪਹਿਲੀ ਗੱਲ ਤਾਂ ਤੁਸੀਂ ਘਬਰਾਉਣਾ ਨਹੀਂ ਹੈਗਾ। ਜੇ ਤੁਸੀਂ ਘਬਰਾ ਕੇ ਬਾਰ-ਬਾਰ ਜੇ ਆਪਣੇ ਪਾਸਵਰਡ ਜੇ ਭਰੀ ਜਾਓਗੇ ਆਪਣੇ ਚੈਨਲ ਜੇ ਦੇ ਵਿੱਚ ਤੇ ਉਹਦੇ ਵਿੱਚ ਜੇ ਭਰੀ ਜਾਓਗੇ ਆਪਣੇ ਜੀਮੇਲ ਜੇ ਦੇ ਵਿੱਚ, ਤਾਂ ਤੁਹਾਨੂੰ ਬਹੁਤ ਔਖਾ ਹੋ ਜਾਊਗਾ। ਉਹ ਲੋਕ ਵੀ ਹੋ ਸਕਦੀ ਹੈ ਤੇ ਤੁਹਾਡੇ ਦਿਨ ਤੇ ਦਿਨ ਵਧੀ ਜਾਣਗੇ, ਠੀਕ ਹੈ। ਗੂਗਲ ਨੂੰ ਵੀ ਇਹ ਲੱਗਣ ਦਾ ਲੱਗ ਜਾਊਗਾ ਕਿ ਯਾਰ ਇਹ ਚੋਰ ਚਕਾਰ ਬੰਦੇ ਨੇ ਜਾਂ ਇਹ ਮਤਲਬ ਹੈਕਰ ਨੇ ਜਾਂ ਕੁਝ ਵੀ ਸਮਝ ਲਓ, ਆਪਣੇ ਹਿਸਾਬ ਨਾਲ ਤੁਹਾਨੂੰ ਸਮਝ ਆ ਹੀ ਰਹੀ ਹੋਣੀ ਜੋ ਮੈਂ ਕਹਿਣਾ ਚਾਹੁੰਦਾ ਹੈਗਾ। ਤੇ ਤੁਸੀਂ ਕੀ ਕਰਨਾ, ਤੁਸੀਂ ਨਾ ਗੂਗਲ ਵਨ ਦੀ ਸਬਸਕ੍ਰਿਪਸ਼ਨ ਜੀ ਲੈ ਲੈਣੀ, ਪੰਦਰਾਂ ਵੀਹ ਰੁਪਏ ਦੀ ਮਿਲੂਗੀ ਤੁਹਾਨੂੰ। ਗੂਗਲ ਆਈ ਕਲਾਊਡ ਜੀ ਦੀ ਲੈਣੀ ਹੈ। ਉਹ ਮੈਂ ਤਿੰਨ ਮਹੀਨਿਆਂ ਦੀ ਲਈ ਸੀਗੀ ਤੇ ਉਹਦੇ ਵਿੱਚ ਮੈਨੂੰ ਗੂਗਲ ਵਾਲੇ ਨੇ ਨਾ ਸਾਰਾ ਕੁਝ ਸਮਝਾ ਦਿੱਤਾ। ਉਹਨੇ ਕਿਹਾ ਪੋਸਟ ਪਾਸ ਜੀ ਐਂ ਕਰ ਦਿਓ, ਐਂ ਕਰ ਦਿਓ, ਐ ਜਾਂ ਲਿੰਕ ਜਿਹਾ ਲੱਭ ਲਿਓ। ਤੇ ਉਹਨੇ ਲਿੰਕ ਲੁੰਕ ਜਿਹਾ ਸਾਡਾ ਮਤਲਬ ਖੁਲਵਾ ਖੁਲਵੋ ਕੇ ਇੱਕ ਲਿੰਕ ਜਿਹਾ ਭੇਜਿਆ। ਉਹ ਲਿੰਕ ਦੇ ਰਾਹੀਂ ਅਸੀਂ ਇੱਕ ਪੋਸਟ ਜਿਹਾ ਕੀਤਾ। ਪੋਸਟ ਜਿਹਾ ਕਰਨ ਤੋਂ ਬਾਅਦ ਸਾਨੂੰ ਕੁਝ ਦੋ ਚਾਰ ਘੰਟਿਆਂ ਬਾਅਦ ਸਾਨੂੰ ਇੱਕ ਮੇਲ ਜੀ ਆ ਗਈ। ਸਾਡੇ ਜਿਹੜਾ ਮੇਰਾ ਮੇਨ ਅਕਾਊਂਟ ਸੀਗਾ, ਮੇਰੇ ਮੇਲ ਵਾਲੇ ਦੇ ਉਹਦੇ ਦੀ ਮੇਲ ਆ ਗਈ। ਮੇਲ ਆਉਣ ਤੋਂ ਬਾਅਦ ਕੀ ਹੋਇਆ ਜੀ, ਉਹਦੇ ਵਿੱਚ ਅਸੀਂ ਸਾਰਾ ਕੁਝ ਭਰਤਾ ਕਿ ਸਾਨੂੰ ਇਹ ਦਿੱਕਤ ਹੈਗੀ, ਸਾਰਾ ਕੁਝ ਅੰਗਰੇਜ਼ੀ ਮਾਰਤਾ। ਤੇ ਉਸ ਤੋਂ ਬਾਅਦ ਕੀ ਹੋਇਆ ਜੀ, ਆਪਾਂ ਉਹਨੂੰ ਸਾਨੂੰ ਜਵਾਬ ਦੇ ਦਿੱਤਾ ਉਹਨਾਂ ਨੇ ਕਿ ਸਾਨੂੰ ਅੜਤਾਲੀ ਘੰਟਿਆਂ ਦੇ ਵਿੱਚ ਵਿੱਚ ਅਸੀਂ ਇੱਕ ਰਿਪਲਾਈ ਜੀ ਮੇਲ ਜੀ ਦੇ ਦਾਂਗੇ ਤੇ ਤੁਸੀਂ ਉਹਦੇ ਵਿੱਚ ਆਪਣਾ ਇਹ ਸਿਸਟਮ ਜਿਹਾ ਕਰਕੇ ਤੁਸੀਂ ਸੈੱਟ ਕਰ ਸਕਦੇ ਹੋ। ਤੇ ਆਪਾਂ ਪਹਿਲੇ ਭਰ ਰਹੇ ਸੀਗੇ, ਸਾਡਾ ਮੇਲ ਵੀ ਜਿਹੜਾ ਸੀਗਾ ਉਹ ਨਹੀਂ ਲੋਗਿਨ ਹੋ ਰਿਹਾ ਸੀਗਾ, ਪਾਸਵਰਡ ਜਿਹੜਾ ਸੀਗਾ ਉਹ ਵੀ ਨਹੀਂ ਹੋ ਰਿਹਾ ਸੀਗਾ। ਸਾਰਾ ਕੁਝ ਹੋਣ ਤੋਂ ਬਾਅਦ ਐਂਡ ਦੇ ਵਿੱਚ ਜਾ ਕੇ ਅੜਤਾਲੀ ਘੰਟਿਆਂ ਬਾਅਦ ਇੱਕ ਮੇਲ ਆਈ। ਮੇਲ ਆਉਣ ਤੋਂ ਬਾਅਦ ਕੀ ਇਹ ਉਹਦੇ ਵਿੱਚ ਜਾ ਕੇ ਟੂ ਸਟੈਪ ਵੈਰੀਫਿਕੇਸ਼ਨ ਭਰ ਕੇ ਆਪਣਾ ਗੂਗਲ ਕੋਡ ਭਰ ਕੇ ਸਾਰਾ ਕੁਝ ਕੰਮ ਜਿਹਾ ਸਿਸਟਮ ਸੈੱਟ ਕਰ ਲਿਆ। ਉਹਦੇ ਨਾਲ ਫਿਰ ਸਾਡਾ ਜਿਹੜਾ ਚੈਨਲ ਚੱਲ ਗਿਆ ਜੀ।
ਤੇ ਬਾਬਾ ਜਿਹੜੇ ਫੋਨ ਕੀਤਾ ਸੀ ਉਹ ਕਿਹਨੂੰ ਕੀਤਾ ਸੀ ਆਪਾਂ?
ਅਸੀਂ ਗੂਗਲ ਨੂੰ ਹੀ ਫੋਨ ਕੀਤਾ ਸੀ, ਗੂਗਲ ਦੀ ਹੈਲਪ ਟੀਮ ਨੂੰ।
ਗੂਗਲ ਦੀ ਹੈਲਪ। ਉਹ ਨੰਬਰ ਨੰਬਰ ਵਗੈਰਾ ਉਹਨਾਂ ਦਾ ਕਾਹਦੇ ਤੋਂ ਮਿਲਦਾ?
ਉਹ ਨੰਬਰ ਅਸੀਂ ਐਂ ਲੈ ਸਕਦੇ ਹਾਂ, ਜਿਵੇਂ ਮੈਂ ਗੂਗਲ ਵਨ ਤੁਹਾਨੂੰ ਦੱਸ ਰਿਹਾ, ਉਹਦੀ ਸਬਸਕ੍ਰਿਪਸ਼ਨ ਕਿਵੇਂ ਲੈਣੀ ਹੈ। ਤੁਹਾਨੂੰ ਮੈਂ ਦੱਸ ਰਿਹਾ ਗੂਗਲ ਵਨ ਦੀ ਸਬਸਕ੍ਰਿਪਸ਼ਨ ਕਿਵੇਂ ਲੈਣੀ ਹੈ। ਤੁਸੀਂ ਗੂਗਲ ਡਰਾਈਵ ਤੇ ਜਾਓਗੇ, ਡਰਾਈਵ ਤੇ ਜਾ ਕੇ ਸਾਈਡ ਤੇ ਤੁਹਾਨੂੰ ਇੱਕ ਨਾ ਆਪਸ਼ਨ ਮਿਲ ਜੂਗਾ ਕਲਾਊਡ ਸਟੋਰੇਜ ਦਾ। ਕਲਾਊਡ ਸਟੋਰੇਜ ਤੇ ਜਾ ਕੇ ਤੁਹਾਨੂੰ ਪੰਦਰਾਂ ਵੀਹ ਰੁਪਈਆਂ ਦੀ ਜਾਂ ਤੁਹਾਡੇ ਹਿਸਾਬ ਨਾਲ ਜਿੰਨੀ ਵੀ ਉੱਥੇ ਸਟੋਰ ਕਰ ਰਿਹਾ ਹੋਊਗਾ। ਮੈਨੂੰ ਤਾਂ ਆਫਰ ਜੇ 'ਚ ਮਿਲ ਰਹੀ ਸੀ ਪੰਦਰਾਂ ਜਾਂ ਪਤਾ ਨਹੀਂ ਮੈਨੂੰ ਕਿੰਨੇ ਦੀ ਮਿਲ ਗਈ, ਠੀਕ ਹੈ। ਉਹ ਮੈਂ ਸਾਰੇ ਪੈਸੇ ਜੇ ਪੇ ਕਰਤੇ ਤੇ ਉਸ ਤੋਂ ਬਾਅਦ ਮੈਨੂੰ ਸਾਈਡ ਤੇ ਆਪਸ਼ਨ 'ਚ ਦਿਖਾਉਣ ਲੱਗ ਗਿਆ ਕਿ ਤੁਸੀਂ ਗੱਲ ਕਰ ਸਕਦੇ ਹੋ ਗੂਗਲ ਦੇ ਨਾਲ, ਤੇ ਇੱਕ ਗੈਟ ਏ ਕਾਲ ਬੈਕ ਦਾ ਆਪਸ਼ਨ ਜਿਹਾ ਮੈਨੂੰ ਥੱਲੇ ਦਿਖਾਉਣ ਲੱਗ ਗਿਆ ਜੀ। ਉੱਥੇ ਜਾ ਕੇ ਮੈਂ ਭਰਿਆ ਆਪਦਾ ਨੰਬਰ ਤੇ ਅੰਗਰੇਜ਼ੀ 'ਚ ਪਹਿਲੇ ਮੈਡਮ ਬੋਲੀ, ਉਹ ਕਹਿੰਦੇ ਤੁਸੀਂ ਹਿੰਦੀ 'ਚ ਗੱਲ ਕਰ ਸਕਦੇ ਹੋ, ਤੇ ਫਿਰ ਹਿੰਦੀ 'ਚ ਗੱਲ ਟਰਾਂਸਫਰ ਹੋ ਕੇ ਫਿਰ ਹਿੰਦੀ 'ਚ ਮੇਰੀ ਨਾਲ ਗੂਗਲ ਨੇ ਗੱਲ ਕੀਤੀ ਤੇ ਉਹਨੇ ਸਾਰਾ ਮੇਰਾ ਸੀਗਾ ਸਿਸਟਮ ਸੈੱਟ ਕਰਤਾ ਜੀ।
ਚਲੋ ਬਾਈ, ਤੇ ਹੁਣ ਮੈਂ ਤੇਰਾ ਕਿਵੇਂ ਧੰਨਵਾਦ ਕਰਾਂ ਨਾ, ਇੰਨੇ ਧੱਕੇ ਖਾਦੇ ਬਾਬਾ।
ਉਹ ਕੋਈ ਨਹੀਂ ਯਾਰ, ਕੋਈ ਚੱਕਰ ਨਹੀਂ ਯਾਰ।
ਤੇ ਬਾਈ ਤੁਹਾਨੂੰ ਜਿਵੇਂ ਬਾਈ ਨੇ ਸਾਰਾ ਕੁਝ ਦੱਸ ਹੀ ਦਿੱਤਾ ਨਾ ਨਿਸ਼ੂ ਨੇ ਕਿਵੇਂ ਠੀਕ ਕਰੀ ਆ। ਮੈਂ ਬਹੁਤ ਧੱਕੇ ਖਾ ਲਏ ਸੀਗੇ, ਬਹੁਤ ਸਾਰਾ ਕੁਝ ਕਰਕੇ ਦੇਖ ਲਿਆ ਸੀਗਾ, ਮੇਰੇ ਨਾਲ ਖੜੇ ਸੀਗੇ ਵੀ ਹੁਣ ਤਾਂ ਆਪਣੀ ਜੀਮੇਲ ਚੱਲਦੀ ਨੀ ਗੀ, ਤੇ ਫਿਰ ਵੀ ਹੈ ਨਾ ਬਾਬੇ ਨੇ ਆਪੀ ਜਿਵੇਂ ਨਾ ਕਿਵੇਂ ਕੰਮ ਲੋਟ ਕਰਤਾ ਆਪਣਾ। ਤੇ ਹੁਣ ਲੱਗਿਆ ਜੀ ਆਪਾਂ ਸੌਣ ਗੁਰਦੁਆਰਾ ਸਾਹਿਬ 'ਚ, ਤੇ ਮਿਲਦੇ ਆ ਕੱਲ੍ਹ ਦੀ ਨਵੀਂ ਵੀਡੀਓ 'ਚ। ਤੇ ਕੱਲ੍ਹ ਨੂੰ ਆਪਾਂ ਬਾਬੇ ਤੋਂ ਸਵੇਰੇ ਪੁੱਛ ਕੇ ਗੁਰਦੁਆਰਾ ਸਾਹਿਬ ਬਾਰੇ ਪੁੱਛਾਂਗੇ, ਜੇ ਕਿਸੇ ਯਾਤਰੀ ਨੇ ਆਉਣਾ ਹੁੰਦਾ ਨਾ, ਕਿੱਥੇ ਜੇ ਕਿਹੜੀ ਗਲੀ 'ਚ ਕਿੱਥੇ ਜੇ ਲੋਕੇਸ਼ਨ ਹੈਗੀ, ਫਿਰ ਆਉਣਾ ਆਉਣਾ ਹੁੰਦਾ ਕਿਸੇ ਨੇ ਤੇ ਯਾਤਰੀ ਨੇ ਸੌਣ ਵਾਸਤੇ ਇੱਥੇ ਜਗ੍ਹਾ ਹੈਗੀ ਹੈਗੀ। ਤੇ ਆਪਾਂ ਨੂੰ ਆਹ ਕਮਰਾ ਮਿਲੇਗਾ। ਤੇ ਸਤਿ ਸ੍ਰੀ ਅਕਾਲ ਜੀ ਹੁਣ ਸਾਰਿਆਂ ਨੂੰ।